ਅ ਅੱਜ ਅਸੀਂ ਸਵੇਰ ਤੋਂ ਜਿਹੜੀਆਂ ਰੇਡਸ ਹੈਗੀਆਂ ਉਹ ਕਰ ਰਹੇ ਹਾਂ ਸਵੇਰ ਤੋਂ ਡਿਸਟ੍ਰਿਕਟ ਪਟਿਆਲਾ ਵਿੱਚ ਅਸੀਂ 19 ਬੱਚਿਆਂ ਨੂੰ ਰੈਸਕਿਊ ਕਰਤਾ ਉਸ ਤੋਂ ਬਾਅਦ ਉਹਨਾਂ ਦਾ ਮੈਡੀਕਲ ਕਰਾ ਕੇ ਹੁਣ ਉਹ ਜਿਹੜਾ ਐਸਓਐਸ ਹੋਮ ਰਾਜਪੁਰਾ ਹੈਗਾ ਉੱਥੇ ਉਹਨਾਂ ਨੂੰ ਭੇਜਿਆ ਗਿਆ ਹੈਗਾ ਕਿੰਨੇ ਬੱਚੇ ਆ ਗਏ 19 ਮਤਲਬ 19 ਮੈਮ ਲੱਗਦਾ ਹੈ ਕਿ ਲੋਕਲ ਸੀਗੇ ਜਾਂ ਇਹ ਆウトਾਸਟੇਟਸ ਤੋਂ ਵੀ ਬੱਚੇ ਦੇ ਰਿਹਾ ਸੀਗੇ ਆਊਟਰ ਸਟੇਟ ਵੀ ਸੀਗੇ ਤੇ ਉਥੋਂ ਦੇ ਬੱਚੇ ਜਿਹੜੇ ਹੈਗੇ ਉਹ ਅਸੀਂ ਸੀਡਬਲਯੂਸੀ ਦੇ ਅੱਗੇ ਪੇਸ਼ ਕਰਦੇ ਫਿਰ ਉਹਨਾਂ ਦਾ ਮੈਡੀਕਲ ਕਰਾ ਕੇ ਤੇ ਹੁਣ ਅਸੀਂ ਰਾਜਪੁਰਾ ਹੌਮ ਚ ਪੇਸ਼ ਕਰਤਾ ਕੋਈ ਆਧਾਰ ਕਾਰਡ ਵਗੈਰਾ ਇਹਨਾਂ ਦੇ ਕੋਲੋਂ ਮਿਲੀਆਂ ਨਾ ਕੋਈ ਆਈਡੈਂਟਿਟੀਜ਼ ਮਿਲੀਆਂ ਨਹੀਂ ਇਹਨਾਂ ਤੋਂ ਮਿਲਦੀਆਂ ਮੈਮ ਉਹਨਾਂ ਨੂੰ ਆਪਾਂ ਸ਼ਾਮਿਲ ਨਹੀਂ ਜਿਨ੍ਹਾਂ ਦੇ ਆਧਾਰ ਕਾਰਡ ਜਾਂ ਆਈਡੈਂਟੀਟੀ ਮਿਲ ਗਈ ਹੈ ਉਹਨਾਂ ਨੂੰ ਅਸੀਂ ਫਿਰ ਸਬੂਤ ਲੈ ਕੇ ਛੱਡ ਦਿੱਤਾ ਗਿਆ ਹੈ ਜਿਨ੍ਹਾਂ ਦਾ ਨਹੀਂ ਮਿਲਿਆ ਉਹਨਾਂ ਨੂੰ ਫਿਰ ਅਸੀਂ ਦਾ ਅਧਾਰ ਕਾਰਡ ਚੈੱਕ ਕੀਤੇ ਗਏ ਨੇ ਕਿਹੜੇ ਸਟੇਟ ਬਿਲਕੁਲ ਬਿਲਕੁਲ ਆਧਾਰ ਕਾਰਡ ਸਾਰੇ ਚੈੱਕ ਕੀਤੇ ਗਏ ਨੇ ਡੀਪੀਓ ਸਾਹਿਬ ਇੱਕ ਵਾਰ ਦੱਸ ਦੇਣਗੇ ਸਾਰੇ ਆਧਾਰ ਕਾਰਡ ਚੈੱਕ ਕੀਤੇ ਗਏ ਆ ਜੀ ਚੈਕਿੰਗ ਦਾ ਮਤਲਬ ਆ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਵੱਖਰੀ ਵੱਖਰੀ ਟੀਮਸ ਬਣੀਆਂ ਨੇ ਐਟ ਡਿਫਰੈਂਟ ਲੈਵਲਸ ਜਿਵੇਂ ਮੈਨੂੰ ਐਜ਼ ਏਡੀਸੀ ਜਨਰਲ ਇੱਥੇ ਲੀਲਾ ਪਵਨ ਚੌਂਕ ਸਨੋਰੀ ਅੱਡਾ ਇਦਾ ਟਾਈਪ ਜਿਹੜੇ ਹੈਗੇ ਉਹ ਦਿੱਤੇ ਹੈਗੇ ਨੇ ਸਨੋਰੀਅਰ ਦਾ ਕਿਸੇ ਆਫੀਸਰਸ ਨੂੰ ਦਿੱਤੇ ਸੋ 올 ਆਫੀਸਰਸ ਜਿਹੜੇ ਹੈਗੇ ਆ ਡਿਫਰੈਂਟ ਕਪੈਸਿਟੀਆਂ ਜਿਹੜੇ ਕੰਮ ਕਰ ਰਹੇ ਆ ਉਹਨਾਂ ਨੂੰ ਡਿਫਰੈਂਟ ਏਰੀਆਜ਼ ਡਿਮਾਰਕਟ ਕਰਕੇ ਡੀਸਾ ਵੱਲੋਂ ਆਰਡਰ ਕੀਤੇ ਗਏ ਨੇ ਕਿ ਉੱਥੇ ਚੈਕਿੰਗ ਕਰਨ। ਸੋ ਉਹ ਚੈਕਿੰਗ ਹੁਣ ਅੱਜ ਇੱਕ ਸਾਹਬ ਨਾਲ ਡਿਸਟ੍ਰਿਕਟ ਪਟਿਆਲਾ ਵਿੱਚੋਂ ਇੱਕ ਵਾਰ ਅਸੀਂ ਪੂਰਾ ਪਟਿਆਲਾ ਕਵਰ ਕਰ ਲਿਆ ਸਟੇਟ ਤੋਂ ਤੇ ਬਾਕੀ ਅਸੀਂ ਹੁਣ ਇਹਨੂੰ ਕੰਟੀਨਿਊਸ ਇੱਕ ਹੋ ਰੱਖਾਂ। ਹੌਟਪੌਟ ਕਿਹੜੇ ਕਿਹੜੇ ਏਰੀਆ ਦੇਖਿਆ ਗਿਆ? ਹੌਟਪੌਟ ਅਜ ਦਾ ਪੀਡੀਆ ਵਾਲਾ ਏਰੀਆ ਦੇਖਿਆ ਗਿਆ। ਅਸੀਂ ਲੀਲਾ ਪਵਨ ਵਾਈਪ ਸਟੌਂਕ ਤੇ ਹੋਰ ਕਿਹੜੇ ਕਿਹੜੇ ਏਰੀਆ ਤੇ ਅਜ ਤੱਕ ਨਵਾਂ ਬੱਸ ਸਟੈਂਡ ਕਾਲੀ ਮਾਤਾ ਮੰਦਿਰ ਅਰਬਨ ਸਟੇਟ ਗੁਰਦੁਆਰਾ ਸਾਹਿਬ ਸਾਰੇ ਜਿਹੜੇ ਮੇਨ ਆਪਣੇ ਏਰੀਆਜ਼ ਨੇ ਪਟਿਆਲਾ ਦੇ ਉਹ ਸਾਰਾ ਜ ਕੁਵਰ ਹੋ ਗਿਆ ਹੈ। ਬਟ ਐਟ ਦ ਸੇਮ ਟਾਈਮ ਅਸੀਂ ਇਹ ਇਨਸ਼ੋਰ ਕਰ ਰਹੇ ਹਾਂ ਕਿ ਅਸੀਂ ਇਹਦੀ ਰੈਂਡਮ ਚੈਕਿੰਗ ਅਸੀਂ 2 ਡੇਸ ਬਾਅਦ 1 ਡੇ ਬਾਅਦ ਇੱਕ ਵ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਅਸੀਂ ਸাকਸੈਸਫੁਲ ਹੋ ਸਕਦੇ ਹਾਂ। प्रदीप ਸਿੰਘ ਗਿੱਲ ਜੀ ਡੀਪੀਓ ਪਟਿਆਲਾ ਜੀ ਸਰ ਕਿੰਨੇ ਦੇ ਕਿੰਨੇ ਕੇ ਰੈਸਕਿਊ ਕਰੇ ਨੇ ਤੇ ਇਹਨਾਂ ਦਾ ਅਮਰਜੀ ਡਾਕੂਮੈਂਟੇਸ਼ਨ ਦੇ ਕੰਮ ਵੀ ਅੱਜ ਟੋਟਲ 19 ਬੱਚੇ ਰੈਸਕਿਊ ਕੀਤੇ ਗਏ ਨੇ ਇਹਨਾਂ ਦੀ ਆਇਡੈਂਟੀਟੀ ਇਹਨਾਂ ਦੇ ਪੇਰੈਂਟਸ ਬੁਲਾ ਕੇ ਅਸੀਂ ਦੇਖ ਰਹੇ ਹਾਂ ਜੇ ਉਹਨਾਂ ਕੋਈ ਸਬੂਤ ਆਪਣਾ ਸਕੂਲ ਦਾ ਜਾਂ ਲੋਕਲ ਪੇਸ਼ ਕਰਦੇ ਆਂ ਅਸੀਂ ਉਹਨਾਂ ਨੂੰ ਭੇਜ ਰਹੇ ਆਂ ਅਗਰ ਕੋਈ ਸਾਨੂੰ ਇਦਾਂ ਦਾ ਪਾਇਆ ਜਾਂਦਾ ਜਾਂ ਕੋਈ ਟ੍ਰੈਫਿਕਿੰਗ ਦਾ ਜਾਂ ਫੋਰਸ ਲੇਬਰ ਹੈ ਕੋਈ ਜਾਂ ਹੋਰ ਹੈ ਅਸੀਂ ਉਹਨਾਂ ਦਾ ਹੁਣ ਫਰਦਰ ਡੀਐਨਏ ਟੈਸਟ ਵੀ ਕਰਾਵਾਂਗੇ ਜਿਹੜਾ ਉਹਨਾਂ ਦਾ ਪ ਜਾਂਦਾ ਫਿਰ ਸਖਤ ਕਾਰਵਾਈ ਹੋਵੇਗੀ ਜਿਨ੍ਹਾਂ ਕੋਲ ਆਧਾਰ ਕਾਰਡ ਮਿਲੇ ਨਹੀਂ ਆਊਟਰ ਸਟੇਟ ਦੇ ਦੇ ਜੀ ਜੀ ਉਹਨਾਂ ਤੋਂ ਰੀਜ਼ਨ ਪੁੱਛਿਆ ਕਿ ਉਹ ਕਿਉਂ ਇੱਥੇ ਰਹਿ ਰਹੇ ਨਹੀਂ ਆਥੇ ਕਿਉਂ ਵੀ ਇੱਕ ਘਰ ਦਾ ਕੰਮ ਕਰ ਰਹੇ ਹਾਂ ਜੀ ਹਾਂ ਜੀ ਹਾਂ ਜੀ ਪੁੱਛਿਆ ਉਹਨਾਂ ਨੂੰ ਲਾਸਟ ਵਾਰਨਿੰਗ ਦੇ ਕੇ ਛੱਡ ਵੀ ਰਹੇ ਹਾਂ ਜੇ ਉਹ ਰਿਪੀਟਡ ਪਾਏ ਜਾਂਦੇ ਆ ਤਾਂ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਦੁਬਾਰਾ ਨਾ ਕਰਨ ਜੀ ਇਹਨੂੰ ਬੰਦ ਕਰਨ ਤੇ ਜੇ ਕਿ ਦੁਬਾਰਾ ਮਿਲੇ ਉਹ ਫਿਰ ਅਸੀਂ ਐਫ ਆਈ ਆਰ ਦਰਜ ਕਰਾਂਗੇ ਵਾਪਸ ਸਟੇਟ ਦੇ ਵਿੱਚ ਜਾਣ ਦਾ ਵੀ ਕੁਝ ਕਿਹਾ ਹੈ ਉਹ ਕੈਪਸਿਟੂ ਨਹੀਂ ਇਹ ਹਾਂਜੀ ਉਹ ਖੁਦ ਹੀ ਕਹਿ ਰਹੇ ਸੀਗੇ ਅਸੀਂ ਹੁਣ ਪੰਜਾਬ ਨਹੀਂ ਆਵਾਂਗੇ ਚਲੋ ਪਰ ਠੀਕ ਹੈ ਜੀ ਉਹਨਾਂ ਨੂੰ ਲੋਕਲ ਅਸੀਂ ਉਹਨਾਂ ਨੂੰ ਇੱਕ ਵਾਰ ਛੱਡ ਦਿੱਤਾ ਵਾਰਨਿੰਗ ਦੇ ਕੇ ਤੇ ਫਿਰ ਜੀ ਉਹਨਾਂ ਨਾਲ ਹੋਣੀ ਹੈ ਕਿਉਂਕਿ ਜ਼ਿਆਦਾਤਰ ਰੋਲ ਜਿਹੜਾ ਹੈਗਾ ਪੇਰੈਂਟਸ ਨਾਲ ਹੁੰਦੀ ਹੈ ਜੀ ਜੇ ਰਿਪੀਟਡ ਪਾਇਆ ਗਿਆ ਜੀ ਅਸੀਂ ਐਫ ਆਈ ਆਰ ਦਰਜ ਕਰਾਂਗੇ ਜਿਹੜੇ ਮਦਰ ਫੀਡ ਬੇਬੀ ਐ ਉਹਨਾਂ ਦਾ ਕੀ ਕੀਤਾ ਜਾ ਰਿਹਾ ਉਹਨਾਂ ਦਾ ਜੇ ਤਾਂ ਕੋਈ ਅਪਰੂਵ ਦੇ ਰਹੇ ਆ ਜਾਂ ਹੋਰ ਸਾਨੂੰ ਲੱਗਦਾ ਜੀ ਫੇਰ ਤਾਂ ਉਹਨਾਂ ਨੂੰ ਅਸੀਂ ਛੱਡ ਰਹੇ ਆ ਜੇ ਲੱਗਦਾ ਕੋਈ ਉਹ ਬੱਚਾ ਨਹੀਂ ਆ ਜਾਂ ਕੋਈ ਉਹਨਾਂ ਦੀ ਅਸੀਂ ਟੈਸਟਿੰਗ ਅੱਗੇ ਫਰਦਰ ਮੈਡੀਕਲ ਜਾਂ ਡੀਐਨਏ ਟੈਸਟ ਵਾਸਤੇ ਭੇਜਾਂਗੇ ਜੇ ਨਹੀਂ ਪਾਇਆ ਜਾਂਦਾ ਫੇਰ ਅਸੀਂ ਕਾਰਵਾਈ ਕਰਾਂਗੇ ਹਜੇ ਫਿਲਹਾਲ ਚੱਲ ਰਹੇ ਜੀ ਹਜੇ ਭੇਜਾਂਗੇ ਕੱਲ ਨੂੰ ਪਤਾ ਲੱਗ ਜਾਊਗਾ ਜੀ ਹਜੇ ਫਿਲਹਾਲ ਕੋਈ ਨਹੀਂ ਪ੍ਰੀਲਮ ਨਹੀਂ ਹੈ ਜੀ ਹਜੇ ਜਿਨ੍ਹਾਂ ਨੂੰ ਮਿਲਦਾ ਉਹਨਾਂ ਨੂੰ ਕਿੱਥੇ ਰੱਖਣ ਦਾ ਕੋਈ ਅਰੇਂਜਮੈਂਟ ਹੈ ਅਸੀਂ ਚਿਲਡਰਨ ਹੋਮ ਭੇਜ ਰਹੇ ਆ ਜੀ ਐਸਓਐਸ ਰਾ